ਤੇਰੇ ਅੰਦਰ ਨਾ ਜਿਹੜੀ ਸ਼ਰੀਕਾਂ ਦੇ ਪ੍ਰਤੀ ਨਫ਼ਰਤ ਆ ਨਾ, ਉਹਨੂੰ ਮਰਨ ਨਾ ਦੇਈਂ। ਜਿੰਨੀ ਇਹ ਨਫ਼ਰਤ ਵਧੂਗੀ ਨਾ, ਓਨੀ ਆਪਾਂ ਗੋਲਡੀ ਦੇ ਪਰਿਵਾਰ ਨੂੰ ਨਾ ਸੜਕ ਤੇ ਲੈ ਕੇ ਆਉਣ ਲਈ ਮਜਬੂਰ ਕਰ ਦਾਂਗੇ। ਮੇਰੀ ਨਾ ਇੱਕ ਗੱਲ ਸੁਣ ਲੈ ਤੂੰ, ਤੂੰ ਨਾ ਅਨਮੋਲ ਤੇ ਪੂਰੀ ਨਜ਼ਰ ਰੱਖਣੀ ਆ ਆਪਣੀ।
ਅਨਮੋਲ ਦੀ ਗੱਲ ਕਰਦੇ ਹੋ? ਉਹ ਟੈਨਸ਼ਨ ਹੀ ਛੱਡ ਦੋ, ਕੋਈ ਲੋੜ ਨਹੀਂ ਨਜ਼ਰ ਰੱਖਣ ਦੀ। ਇਹਨਾਂ ਦੇ ਮਨਾਂ ਵਿੱਚ ਇੰਨੀ ਦਰਾਰ ਪਾਉਂਗਾ ਨਾ, ਇੰਨੀ ਦਰਾਰ ਪਾਉਂਗਾ ਕਿ ਅੱਜ ਤਾਂ ਇੱਕ ਦੂਜੇ ਦੀ ਬਾਹਾਂ 'ਚ ਬਾਹਾਂ ਪਾ ਕੇ ਘੁੰਮਦੇ ਫਿਰਦੇ ਆ, ਇੱਕ ਇਹੋ ਜਿਹਾ ਟਾਈਮ ਲਿਆ ਦੂੰਗਾ, ਇੱਕ ਦੂਜੇ ਦੀ ਬਾਹਾਂ ਵੱਢਣਗੇ।
ਸ਼ਾਬਾਸ਼ ਏ ਪੁੱਤਰਾ, ਮੈਨੂੰ ਨਾ ਤੇਰੇ ਤੋਂ ਇਹੀ ਉਮੀਦਾਂ ਸੀ।
ਪਤਾ ਨਹੀਂ ਆਪਣੇ ਆਪ ਤਾਂ ਉੱਠਣਾ ਹੀ ਨਹੀਂ। ਜੋਤ, ਓ ਜੋਤ, ਉੱਠ ਜਾ ਪੁੱਤ, ਕਾਲਜ ਨਹੀਂ ਜਾਣਾ?
ਹੂੰ।
ਆ ਤੇਰੇ ਕੱਪੜੇ ਕੱਢਤੇ ਆ ਮੈਂ, ਫਟਾਫਟ ਉੱਠ, ਸ਼ਾਬਾਸ਼, ਜਲਦੀ ਕਰ।
ਉਹ ਮੈਂ ਜਾਓ, ਪਹਿਲਾਂ ਅਨਮੋਲ ਨੂੰ ਉਠਾ ਲਓ ਯਾਰ, ਘੰਟਾ ਲਾ ਦਿੰਦਾ ਉਹ ਬਾਥਰੂਮ 'ਚ। ਮੰਮਾ ਨੇ ਉਠਾਇਆ ਹੀ ਨਹੀਂ ਅੱਜ ਮੈਨੂੰ। ਪੁੱਛਾਂ ਮੈਂ ਕੀ ਹੈ ਅੱਜ? ਮੰਮਾ, ਤੁਸੀਂ ਉਠਾਇਆ ਹੀ ਨਹੀਂ ਅੱਜ ਮੈਨੂੰ, ਮੈਂ ਇੰਨਾ ਲੇਟ ਹੋ ਗਿਆ ਵਾਂ। ਰੋਟੀ ਬਣਾ ਦਿਓ ਹੁਣ ਛੇਤੀ ਛੇਤੀ ਮੈਨੂੰ। ਮੈਂ ਫਟਾਫਟ ਪਰਨਾ ਹੀ ਬੰਨ੍ਹ ਲਿਆ ਮੈਂ, ਪੱਗ ਨਹੀਂ ਬੰਨੀ ਅੱਜ ਮੈਂ, ਲੇਟ ਕਰਾ ਕੇ ਰੱਖਤਾ ਤੁਸੀਂ ਅੱਜ।
ਠਾਇਆ ਨਹੀਂ ਪੁੱਤ, ਮੈਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਠਾਇਆ। ਦੋ ਵਾਰੀ ਤਾਂ ਤੂੰ ਹੁੰਗਾਰਾ ਨਹੀਂ ਭਰਿਆ, ਤੀਜੀ ਵਾਰੀ ਤੂੰ ਪਤਾ ਕੀ ਕਿਹਾ ਮੈਨੂੰ? ਤੂੰ ਕਿਹਾ ਪਹਿਲਾਂ ਅਨਮੋਲ ਨੂੰ ਉਠਾ ਦੋ, ਫਿਰ ਘੰਟਾ ਘੰਟਾ ਉਹ ਬਾਥਰੂਮ ਚੋਂ ਨਹੀਂ ਨਿਕਲਦਾ।
ਅੱਛਾ ਮੰਮਾ, ਮੈਂ ਹੁਣ ਇੰਨੀ ਆਦਤ ਸੀਗੀ ਉਹਦੇ ਨਾਲ, ਉਹ ਨਾਲ ਹੀ ਸੌਂਦਾ ਸੀ, ਨਾਲ ਹੀ ਬਹਿੰਦੇ ਸੀ, ਨਾਲ ਹੀ ਖਾਂਦੇ ਸੀ। ਉਹ ਸਵੇਰੇ ਉੱਠ ਕੇ ਬਾਥਰੂਮ ਜਾਂਦਾ ਸੀ, ਘੰਟਾ ਲਾ ਦਿੰਦਾ ਸੀ ਉਹ, ਮੈਂ ਤਾਂ ਕਹਿ ਤਾ। ਹੁਣ ਇੰਨੀ ਗੂੜ੍ਹੀ ਦੋਸਤੀ ਸੀ ਸਾਡੀ, ਹੁਣ ਇੱਕੋ ਦਮ ਵੀ ਆਦਤ ਨਹੀਂ ਨਾ ਛੁੱਟ ਸਕਦੀ। ਤੁਸੀਂ ਮਿੰਟ 'ਚ ਆਪਣਾ ਮਨ ਭਰ ਲੈਂਦੇ ਹੋ।
ਪੁੱਤ, ਮਨ ਤਾਂ ਭਰਨਾ ਹੀ ਆ। ਤੁਸੀਂ ਤਾਂ ਚਲੋ ਇਕੱਠੇ ਖੇਡਦੇ ਸੀ, ਪਰ ਮੈਂ ਮੈਂ ਤਾਂ ਤੁਹਾਡੇ ਦੋਵਾਂ 'ਚ ਕਦੀ ਫਰਕ ਨਹੀਂ ਨਾ ਕੀਤਾ। ਮੈਨੂੰ ਤਾਂ ਇਸ ਘਰ ਦੇ ਵਿੱਚ ਹੁਣ ਇੱਕ ਇੱਕ ਮਿੰਟ ਕੱਢਣਾ ਭਾਰੀ ਹੋਇਆ ਹੋਇਆ। ਹਰ ਵੇਲੇ ਉਹਦੀ ਯਾਦ ਆਉਂਦੀ ਆ। ਤੂੰ ਵੀ ਪੁੱਤ ਹੁਣ ਹੌਸਲਾ ਕਰ, ਨਾਲੇ ਥੋੜ੍ਹੀ ਥੋੜ੍ਹੀ ਤਾਂ ਪੁੱਤ ਆਦਤ ਪਾਉਣੀ ਪੈਣੀ ਹੈ ਨਾ ਆਪਾਂ ਨੂੰ।
ਮੰਮਾ, ਕਹਿਣਾ ਹੀ ਸੌਖਾ ਵਾ, ਇੰਨੇ ਸਾਲਾਂ ਦਾ ਪਿਆਰ ਹੈ ਨਾ ਜਿਹੜਾ, ਇਹ ਨਹੀਂ ਮੁੱਕਦਾ ਛੇਤੀ।
ਤੇ ਮੈਂ ਕਿਹੜਾ ਪੁੱਤ ਮੁਕਾਉਣ ਵਾਸਤੇ ਕਹਿੰਨੀ ਆ, ਮੈਂ ਇਹ ਕਹਿੰਨੀ ਆ ਵੀ ਥੋੜ੍ਹੀ ਥੋੜ੍ਹੀ ਆਦਤ ਪਾ ਲਓ, ਦੇਰ ਬਾਅਦ ਤਾਂ ਮਿਲਣਾ ਹੀ ਆ ਨਾ। ਐਦਾਂ ਢਹਿ ਢੇਰੀ ਹੋਣ ਨਾਲ ਤਾਂ ਕੁਛ ਨਹੀਂ ਹੋਣਾ। ਹੁਣ ਮੇਰੀ ਗੱਲ ਸੁਣ, ਤੂੰ ਪਹਿਲਾਂ ਹੀ ਬੜਾ ਲੇਟ ਹੋ ਗਿਆ। ਮੈਂ ਰੋਟੀ ਬਣਾਉਣੀ ਆ ਤੇ ਤੂੰ ਖਾ ਲਾ, ਠੀਕ ਆ?
ਮੈਂ ਨਹੀਂ ਖਾਣੀ ਮੰਮਾ ਰੋਟੀ,
ਰੋਟੀ ਕਿਉਂ ਨਹੀਂ ਖਾਣੀ ਹੁਣ ਪੁੱਤ, ਕੀ ਗੱਲ? ਅੱਗੇ ਤਾਂ ਦੋ ਦੋ ਪਰੌਂਠੇ ਖਾ ਛਕ ਜਾਂਦੇ ਸੀਗੇ, ਅੱਜ ਕੀ ਹੋਇਆ?
ਮੇਰਾ ਮਨ ਨਹੀਂ ਮੰਮਾ ਰੋਟੀ।
ਮਨ ਕਿਉਂ ਨਹੀਂ ਹੈ? ਮੇਰੀ ਗੱਲ ਸੁਣ, ਮੈਂ ਦਹੀਂ 'ਚ ਚੀਨੀ ਪਾ ਕੇ ਲਿਆਉਣੀ, ਇੱਥੇ ਹੀ ਬਹਿ ਜਾ ਹੁਣ, ਜਾਈ ਨਾ, ਹਿੱਲੀ ਨਾ, ਬਹਿ ਜਾ ਇੱਥੇ।
ਮੰਮਾ, ਮੈਂ ਨਹੀਂ ਖਾਣੀ।
ਮੈਂ ਚੀਨੀ ਪਾਤੀ ਹੁਣ ਪੁੱਤ, ਖਾ ਲਾ, ਹੁਣ ਤਾਂ ਖਾਣੀ ਪੈਣੀ ਆ।
ਤੇ ਚੀਨੀ ਆ ਕੇ ਮੈਂ ਨਹੀਂ ਖਾਣੀ, ਵੈਸੇ ਮੇਰਾ ਵੈਸੇ ਮਨ ਨਹੀਂ ਹੈਗਾ, ਤੁਹਾਨੂੰ ਮੈਂ ਜਦੋਂ ਕਿਹਾ ਨਾ ਇੱਕ ਵਾਰੀ।
ਪੁੱਤ ਅੱਗੇ ਤੁਸੀਂ ਲੜ ਲੜ ਕੇ ਲੈਂਦੇ ਸੀਗੇ, ਮੈਨੂੰ ਥੋੜੀ ਮਿਲੀ ਆ, ਮੈਨੂੰ ਉਹਨੂੰ ਜ਼ਿਆਦਾ ਮਿਲੀ ਆ। ਚੁੱਪ ਕਰਕੇ ਨਾ ਖਾ ਲਾ, ਆਲਾ ਕੋਲ ਸੀ।
ਅੱਗੇ ਗੱਲ ਹੋਰ ਹੁੰਦੀ ਸੀ, ਅੱਜ ਮੈਨੂੰ ਭੁੱਖ ਨਹੀਂ ਹੈਗੀ ਹੈ।
ਦੇਖ ਪੁੱਤ, ਢਿੱਡ ਤਾਂ ਆਪਣੇ ਨਾਲ ਹੀ ਲੱਗਾ ਵਾ, ਜੇ ਖਾਏਂਗਾ ਨਹੀਂ ਪੀਏਂਗਾ ਨਹੀਂ ਤਾਕਤ ਕਿੱਥੋਂ ਆਊਗੀ? ਨਾਲੇ ਕਿਹੜਾ ਉਹ ਆਪਣੇ ਤੋਂ ਜ਼ਿਆਦਾ ਦੂਰ ਗਿਆ ਵਾ, ਤੁਸੀਂ ਕਾਲਜ ਵੀ ਮਿਲ ਲੈਣਾ, ਵੇਖਿਓ ਉਹਨੇ ਕੱਲ੍ਹ ਨੂੰ ਹੀ ਆ ਜਾਣਾ ਵਾ। ਉਹਨੇ ਰਹਿ ਸਕਣਾ ਤੇਰੇ ਬਿਨਾਂ ਹੈ? ਐਵੇਂ ਮਨ ਨਾ ਹੌਲਾ ਕਰ, ਮੇਰਾ ਮਨ ਵੀ ਖਰਾਬ ਕਰਦਾ ਵਾ, ਆਪਣਾ ਵੀ ਕਰਦਾ।
ਮੈਂ ਮੈਂ ਨਹੀਂ ਉਹਨੂੰ ਦੇਖ ਸਕਦਾ ਵੀ ਉਹ ਚੋਰੀ ਚੋਰੀ ਮਿਲਣ ਆਉਂਦਾ ਘਰਦਿਆਂ ਤੋਂ, ਫਿਰ ਉਹਦੇ ਘਰ ਦੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਕੀ ਸੁਭਾਅ ਹੈ ਉਹਦੀ ਮੰਮਾ ਦਾ।
ਚੁੱਪ ਚੁੱਪ ਕਰ ਜਾ ਬਸ, ਹੁਣ ਨਾ ਬੋਲੀ ਕੁਛ ਵੀ। ਆ ਫੜ
ਮੈਂ ਨਹੀਂ ਖਾਣੀ ਦਹੀਂ। ਮੈਂ ਮੈਂ ਨਹੀਂ ਖਾਣੀ ਦਾ ਮਤਲਬ ਨਹੀਂ ਖਾਣੀ।
ਫੜ। ਅੱਜ ਪੁੱਤ ਮੰਮਾ,
ਨਹੀਂ, ਮੈਂ ਨਹੀਂ ਖਾਣੀ, ਆ ਰੱਖ ਦਿਓ ਇੱਥੇ, ਮੈਂ ਖਾਣੀ ਨਹੀਂ ਹੈਗੀ।
ਇਹ ਕੀ ਗੱਲ ਹੋਈ? ਮੇਰੀ ਗੱਲ ਸੁਣ, ਰੁਕ, ਮੈਂ ਆਪ ਖਵਾਉਂਗੀ, ਹੁਣ ਬੋਲੀ ਨਾ ਕੁਛ ਵੀ। ਖਾ ਲੈ ਪੁੱਤ।
ਹੋਰ ਅਨਮੋਲ ਪੁੱਤ, ਤੂੰ ਕਦੋਂ ਆ ਗਿਆ? ਪਤਾ ਹੀ ਨਹੀਂ ਲੱਗਿਆ। ਦੱਸ ਮੇਰਾ ਪੁੱਤ, ਕੀ ਖਾਣਾ? ਬਣਾ ਦੇਣੀ ਆ ਤੇਰੇ ਵਾਸਤੇ।
ਕੁਛ ਨਹੀਂ ਖਾਣਾ ਮੈਂ, ਮੈਨੂੰ ਨਹੀਂ ਲੱਗੀ ਭੁੱਖ।
ਭੁੱਖ ਨਹੀਂ ਲੱਗੀ? ਮੈਨੂੰ ਪਤਾ ਹੈ ਤੂੰ ਆਪਣੀ ਮਾਂ ਨਾਲ ਨਾਰਾਜ਼ ਹੈ ਨਾ। ਦੇਖ ਪੁੱਤ, ਜਦੋਂ ਮਾਂ ਆਪਣੇ ਬੱਚੇ ਤੇ ਹੱਥ ਚੱਕਦੀ ਆ ਨਾ, ਬੱਚੇ ਤੋਂ ਵੱਧ ਦੁੱਖ ਮਾਂ ਨੂੰ ਲੱਗਦਾ।
ਅੱਛਾ, ਤੁਹਾਨੂੰ ਦੁੱਖ ਲੱਗ ਰਿਹਾ? ਦੱਸੋ ਮੈਨੂੰ, ਤੁਹਾਨੂੰ ਦੁੱਖ ਲੱਗ ਰਿਹਾ?
ਹਾਂ ਪੁੱਤ, ਮਾਂ ਨੂੰ ਦੁੱਖ ਤਾਂ ਲੱਗਦਾ ਹੀ ਹੈ।
ਜੇ ਤੁਹਾਨੂੰ ਮੈਨੂੰ ਥੱਪੜ ਮਾਰ ਕੇ ਦੁੱਖ ਹੋ ਰਿਹਾ ਤੇ ਤੁਸੀਂ ਆਪ ਸੋਚੋ, ਤੁਸੀਂ ਇੱਕ ਮਾਂ ਦੇ ਦੋ ਜਿਗਰ ਦੇ ਟੋਟੇ ਅੱਡ ਕਰਤੇ, ਉਹਨਾਂ ਨੂੰ ਕਿੰਨਾ ਦਰਦ ਹੋਇਆ ਹੋਊਗਾ, ਦੱਸਿਓ ਮੈਨੂੰ। ਮੰਮਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਹਨਾਂ ਤੋਂ ਇੰਨੀ ਨਫ਼ਰਤ ਕਿਉਂ ਕਰਦੇ ਹੋ? ਮੈਂ ਤਾਂ ਉਹਨਾਂ ਦੀ ਨਜ਼ਰ ਵਿੱਚ ਤੁਹਾਡੇ ਪ੍ਰਤੀ ਕਦੀ ਵੀ ਨਫ਼ਰਤ ਨਹੀਂ ਦੇਖੀ।
ਦੇਖ ਅਨਮੋਲ ਪੁੱਤ, ਤੂੰ ਹਾਲੇ ਬਹੁਤ ਛੋਟਾ ਤੇ ਬਹੁਤ ਭੋਲਾ, ਤੈਨੂੰ ਸਮਝ ਨਹੀਂ, ਪਰ ਮੈਂ ਸਾਰਾ ਸਮਝਦੀ ਹਾਂ, ਮੈਨੂੰ ਸਾਰੀ ਸਮਝ ਆ। ਇਹ ਬਬਲੀ ਨਾ ਜਿੰਨੀ ਭੋਲੀ ਦਿਖਦੀ ਆ ਓਨੀ ਹੈ ਨਹੀਂ, ਬਹੁਤ ਚਲਾਕ ਆ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਉਹਨੂੰ। ਦਰਅਸਲ ਪੁੱਤ, ਉਹ ਤੈਨੂੰ ਕਾਬੂ ਕਰਕੇ ਨਾ ਸਾਡੇ ਦਿਲ 'ਤੇ ਇੱਕ ਗਹਿਰੀ ਸੱਟ ਮਾਰਨਾ ਚਾਹੁੰਦੀ ਸੀ, ਕਿਉਂਕਿ ਨਾ ਉਹਦੇ ਕੋਲ ਸਾਡੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ।
ਕਿਹੜੀ ਤਰੱਕੀ ਮੰਮੀ ਤੁਸੀਂ ਕਹਿੰਦੇ ਹੋ? ਅਸੀਂ ਦੋ ਭਰਾ ਤਾਂ ਅੱਡ ਹੋ ਗਏ, ਤੁਸੀਂ ਇਹਨੂੰ ਤਰੱਕੀ ਕਹੋਗੇ? ਜਾਂ ਇੱਕ ਮਾਂ ਦੇ ਤੁਸੀਂ ਦੋ ਪੁੱਤ ਅੱਡ ਕਰਤੇ, ਤੁਸੀਂ ਉਹਨੂੰ ਤਰੱਕੀ ਕਹੋਗੇ? ਇਹਨੂੰ ਨਾ ਤਰੱਕੀ ਨਹੀਂ, ਇਹਨੂੰ ਨਾ ਬਰਬਾਦੀ ਕਹਿੰਦੇ ਆ। ਤੁਸੀਂ ਇੱਕ ਘਰ ਨਹੀਂ ਬਰਬਾਦ ਕੀਤਾ, ਤੁਸੀਂ ਨਾ ਦੋ ਘਰ ਬਰਬਾਦ ਕੀਤੇ ਨੇ।
ਅਨਮੋਲ ਆ ਗਿਆ ਨਾ ਫਿਰ ਤੂੰ ਆਪਣੀ ਉਹੀ ਹਰਕਤਾਂ ਤੇ। ਮੈਂ ਸੋਚਿਆ ਸੀ ਅੱਜ ਅਨਮੋਲ ਨਾਲ ਨਾ ਮੈਂ ਪਿਆਰ ਨਾਲ ਗੱਲ ਕਰੂੰਗੀ, ਪਰ ਤੂੰ ਪਿਆਰ ਦੇ ਕਾਬਲ ਨਹੀਂ ਹੈਗਾ। ਤੇਰੇ ਤੇ ਨਾ ਬਸ ਉਹਨਾਂ ਦਾ ਰੰਗ ਚੜਿਆ ਹੋਇਆ।
ਤੇ ਰੰਗ ਚੜੇ ਵੀ ਕਿਉਂ ਨਾ ਮੰਮੀ, ਚਾਚੀ ਮੈਨੂੰ ਕਿੰਨਾ ਪਿਆਰ ਕਰਦੇ ਸੀ ਤੇ ਚਾਚਾ ਜੀ ਉਹਨਾਂ ਦਾ ਤੁਹਾਨੂੰ ਪਤਾ ਹੀ ਆ, ਜੇ ਤੁਸੀਂ ਮੈਨੂੰ ਕੋਈ ਚੀਜ਼ ਨਹੀਂ ਨਾ ਲੈ ਕੇ ਦਿੰਦੇ ਸੀ, ਮੈਨੂੰ ਚਾਚਾ ਜੀ ਲੈ ਕੇ ਦਿੰਦੇ ਸੀ। ਆਹ ਫੋਨ ਦੇਖ ਲਓ, ਤੁਹਾਡੇ ਤੋਂ ਕਿੰਨੀਆਂ ਮਿੰਨਤਾਂ ਕੀਤੀਆਂ ਸੀ ਲੈ ਦਿਓ ਲੈ ਦਿਓ, ਪਰ ਚਾਚਾ ਜੀ ਨੇ ਇੱਕ ਵਾਰੀ ਵੀ ਨਹੀਂ ਮੈਨੂੰ ਮਨਾ ਕੀਤਾ। ਜਦੋਂ ਮੈਂ ਕਿਹਾ ਮੈਨੂੰ ਨਾਲ ਹੀ ਫੋਨ ਲੈ ਕੇ ਦੇ ਤਾ।
ਵੇ ਕਿਹੜਾ ਫੋਨ? ਵੇ ਸਾਂਝੇ ਖਾਤੇ ਚੋਂ ਆਇਆ। ਇਹ ਗੱਲ ਨਾ ਆਪਣੇ ਦਿਮਾਗ 'ਚ ਬਿਠਾ ਲਾ। ਉਹਨੇ ਤਾਂ ਬਸ ਤੇਰੇ ਅੱਗੇ ਨੰਬਰ ਬਣਾ ਲਏ ਫੋਨ ਲੈ ਕੇ ਦੇ ਕੇ। ਤੂੰ ਹਰ ਗੱਲ 'ਚ ਨਾ ਚਾਚਾ ਚਾਚੀ ਨੂੰ ਮੂਹਰੇ ਰੱਖਦਾ ਵਾ।
ਜੇ ਸਾਂਝੇ ਖਾਤੇ 'ਤੇ ਫੋਨ ਆਉਣਾ ਸੀ, ਤੁਹਾਡੇ ਅੱਗੇ ਤਾਂ ਮੈਂ ਡੇਢ ਮਹੀਨਾ ਮਿੰਨਤਾਂ ਕਰਦਾ ਰਿਹਾ, ਤੁਸੀਂ ਮੈਨੂੰ ਸਾਂਝੇ ਖਾਤੇ ਤੋਂ ਫੋਨ ਲੈ ਦਿੰਦੇ।
ਅਨਮੋਲ, ਆਪਣੀ ਨਾ ਬਕਵਾਸ ਬੰਦ ਕਰ ਲਾ। ਮੈਂ ਇੱਥੇ ਆਈ ਸੀ ਵੀ ਚੱਲ ਇਹਨੂੰ ਪੁੱਛਦੀ ਆ ਵੀ ਕੀ ਖਾਣਾ, ਅੱਜ ਇਹਦੀ ਪਸੰਦ ਦਾ ਬਣਾ ਲੈਂਦੀ ਆ, ਪਰ ਤੂੰ ਆ ਫਾਲਤੂ ਗੱਲਾਂ ਕਰਕੇ ਨਾ ਮੇਰਾ ਦਿਮਾਗ ਖਰਾਬ ਕਰਤਾ। ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਅੱਜ ਤੋਂ ਬਾਅਦ ਉਹਨਾਂ ਦਾ ਇਸ ਘਰ 'ਚ ਤੂੰ ਨਾਮ ਲੈ ਲਿਆ ਨਾ, ਤੇ ਮੈਂ ਤੇਰੇ ਫਿਰ ਦੁਬਾਰਾ ਥੱਪੜ ਮਾਰਨਾ, ਫਿਰ ਕਹੇਂਗਾ ਮੇਰੇ ਤੇ ਹੱਥ ਚੱਕ ਲਿਆ।
ਬਸ ਮੰਮਾ, ਤੁਸੀਂ ਕਹਿੰਦੇ ਹੋ ਨਾ ਚਾਚੀ ਤੇ ਤੁਹਾਡੇ ਵਿੱਚ ਕੀ ਫਰਕ ਆ, ਬਸ ਆਹੀ ਚੀਜ਼ ਦਾ ਫਰਕ ਆ।
ਚਾਚੀ ਚਾਚੀ ਚਾਚੀ, ਮੈਂ ਸੋਚਿਆ ਸੀ ਇੱਥੇ ਆ ਕੇ ਮੇਰਾ ਮੁੰਡਾ ਮੇਰਾ ਹੋ ਜਾਊਗਾ, ਪਰ ਹਜੇ ਵੀ ਉਹ ਚਾਚੀ ਦੇ ਗੁਣ ਗਾਣੋਂ ਨਹੀਂ ਹਟਦਾ, ਪਿੱਛਾ ਹੀ ਨਹੀਂ ਛੱਡਦਾ ਉਹਦਾ। ਪਤਾ ਨਹੀਂ ਕੀ ਜਾਦੂ ਕੀਤਾ ਉਸ ਜਨਾਨੀ ਨੇ ਮੇਰੇ ਪੁੱਤ ਤੇ।
ਜੋਤ, ਕਾਲਜ ਕਿਵੇਂ ਰਿਹਾ ਤੇਰਾ ਅੱਜ?
ਠੀਕ ਹੈ ਮੰਮਾ, ਮੇਰਾ ਜੀਅ ਨਹੀਂ ਲੱਗਦਾ ਮੇਰਾ ਵੀ ਹੁਣ ਕਾਲਜ ਜਾ ਕੇ।
ਪੁੱਤ ਮੇਰੀ ਗੱਲ ਸੁਣ, ਉਹਨਾਂ ਗੱਲਾਂ ਚੋਂ ਬਾਹਰ ਆ। ਤੇ ਹੁਣ ਨਾ ਮੇਰੀ ਗੱਲ ਸੁਣ, ਪਾਪਾ ਦਾ ਨਾ ਕੰਮ ਦੇ ਵਿੱਚ ਹੱਥ ਵਟਾਉਣਾ ਪੈਣਾ ਤੈਨੂੰ। ਮੇਰੀ ਗੱਲ ਸੁਣ ਲੈ ਪਹਿਲਾਂ, ਤੇਰੀ ਲੋੜ ਬਹੁਤ ਆ ਪਾਪਾ ਨੂੰ। ਅੱਗੇ ਤਾਂ ਤਾਇਆ ਜੀ ਤੇ ਪਾਪਾ ਇਕੱਠੇ ਕਰਦੇ ਸੀ ਕੰਮ, ਠੀਕ ਹੈ? ਤੇ ਹੁਣ ਹੁਣ ਤੂੰ ਜਦੋਂ ਕਾਲਜ ਤੋਂ ਫ੍ਰੀ ਹੋ ਕੇ ਨਾ ਪਾਪਾ ਕੋਲ ਸਿੱਧਾ ਚੱਲ ਜਿਆ ਕਰ, ਰੋਟੀ ਰੂਟੀ ਖਾ ਜਿਆ ਕਰ। ਨਾਲ ਤੈਨੂੰ ਵੀ ਪਤਾ ਪਾਪਾ ਦੀ ਕੀ ਹਾਲਤ ਆ, ਤੇ ਕੰਮ ਦੀ ਜ਼ਿੰਮੇਵਾਰੀ ਤੈਨੂੰ ਚੱਕਣੀ ਪੈਣੀ ਆ ਥੋੜ੍ਹੀ ਜਿਹੀ। ਵੱਡਾ ਹੋ ਗਿਆ ਤੂੰ ਹੁਣ, ਸਮਝਦਾਰ ਆ, ਮੈਨੂੰ ਪਤਾ, ਕਰੇਂਗਾ ਨਾ?
ਮੰਮਾ ਮੇਰੀ ਗੱਲ ਸੁਣੋ, ਤਾਈ ਜੀ ਨੇ ਇੱਕ ਵਾਰੀ ਵੀ ਨਹੀਂ ਦੇਖਿਆ ਨਾ ਕੋਈ ਤਰਲਾ ਮਿੰਨਤ ਕੀਤੀ ਤਾਇਆ ਜੀ ਨੂੰ ਪਾਪਾ ਤੋਂ ਦੂਰ ਕਰਨ ਲੱਗਿਆ, ਮੇਰੇ ਤੋਂ ਅਨਮੋਲ ਨੂੰ ਦੂਰ ਕਰਨ ਲੱਗਿਆ ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ ਕਿ ਉਹਨਾਂ ਦਾ ਨਹੀਂ ਦਿਲ ਪਸੀਜਿਆ ਹੋਊਗਾ ਵੀ ਮੈਂ ਇਹਨਾਂ ਤੋਂ ਇਹਨਾਂ ਨੂੰ ਦੂਰ ਕਰ ਰਹੀ ਹਾਂ ਵੀ ਇਹਨਾਂ ਦਾ ਦਿਲ ਲੱਗ ਜੂ। ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ। ਮੈਂ ਤਾਈ ਜੀ ਨੇ ਤਾਇਆ ਜੀ ਤੇ ਪਾਪਾ ਨੂੰ ਇੱਕੋ ਦਮ ਦੂਰ ਕਰਤਾ ਕਿ ਉਹਨਾਂ ਨੇ ਦਾਦੀ ਦਾ ਵੀ ਨਹੀਂ ਸੋਚਿਆ ਵੀ ਮੈਂ ਉਹਨਾਂ ਤੋਂ ਦੋਨੋਂ ਪੁੱਤ ਦੂਰ ਕਰਦੀ ਪਈ ਹਾਂ, ਤੇ ਤੁਸੀਂ ਰਿਸ਼ਤੇ ਸੰਭਾਲਣ ਲੱਗੇ ਹੋਏ ਹੋ।
ਪੁੱਤ, ਸਭ ਦਾ ਨਾ ਆਪਣਾ ਆਪਣਾ ਨਜ਼ਰੀਆ ਹੁੰਦਾ ਵਾ। ਕਈ ਜੁਆਇੰਟ ਫੈਮਿਲੀ 'ਚ ਇੰਨੇ ਖੁਸ਼ ਰਹਿੰਦੇ ਆ ਨਾ ਕਿ ਟਾਈਮ ਦਾ ਪਤਾ ਨਹੀਂ ਲੱਗਦਾ ਟਾਈਮ ਕਿੱਥੇ ਚਲਾ ਗਿਆ, ਤੇ ਕਈ ਸਿਰਫ ਚਾਰ ਜੀਆਂ 'ਚ ਹੀ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਵੀ ਆ ਬਸ ਘਰ ਦੇ ਚਾਰ ਮੈਂਬਰ ਹੀ ਹੋਣ, ਪੰਜਵਾਂ ਮੈਂਬਰ ਨਾ ਕੋਈ ਬੈਠੇ।
ਮੈਮ ਤੁਹਾਨੂੰ ਨਾ ਆਪਣਾ ਸੁਭਾਅ ਬਦਲਣਾ ਪੈਣਾ ਵਾ।
ਜਿੱਦਾਂ ਕੋਈ ਚੱਲਦਾ ਉਹਦੇ ਨਾਲ ਉੱਦਾਂ ਚੱਲੋ। ਉਹ ਤਾਈ ਜੀ ਜੇ ਤੁਹਾਨੂੰ ਬੋਲਦੇ, ਤੁਸੀਂ ਵੀ ਅੱਗੋਂ ਉਹਨਾਂ ਨੂੰ ਉੱਦਾਂ ਬੋਲੋ। ਤੁਸੀਂ ਦੇਖਿਆ ਹੀ ਆ ਤਾਈ ਜੀ ਮੈਨੂੰ ਕਿਵੇਂ ਬੋਲਦੇ ਹੁੰਦੇ ਸੀ। ਮੈਨੂੰ ਕਿਹੜਾ ਪਤਾ ਨਹੀਂ ਲੱਗਦਾ, ਮੈਂ ਕਿਹੜਾ ਜਵਾਕ ਆ। ਆ ਜਾਣ ਲੱਗਿਆ ਵੀ ਮੈਂ ਤਾਈ ਜੀ ਦੇ ਪੈਰੀ ਹੱਥ ਲਾਏ ਸੀ, ਉਹਨਾਂ ਨੇ ਇੱਕ ਵਾਰੀ ਨਹੀਂ ਦੇਖਿਆ ਮੇਰੇ ਵੱਲ ਵੀ ਜੋਤ ਹੈਗਾ ਕਿ ਮਰ ਗਿਆ ਕਿ ਕੁਛ। ਮੈਂ ਮੇਰੇ ਹੁੰਦਿਆਂ ਕਸੁੰਦਿਆਂ ਆ ਨੂਰ ਅਨਮੋਲ ਨੂੰ ਕਿਵੇਂ ਬੋਲਦਾ ਹੁੰਦਾ ਸੀ ਨਾ, ਤਾਈ ਜੀ ਤੱਕ ਅਨਮੋਲ ਦੀ ਸਾਈਡ ਨਹੀਂ ਲੈਂਦੇ ਹੁੰਦੇ ਸੀ ਉਦੋਂ ਤੱਕ ਜਿੰਨੀ ਦੇਰ ਤੱਕ ਮੈਂ ਨਹੀਂ ਅਨਮੋਲ ਨਾਲ ਖੜਦਾ ਸੀ। ਫਿਰ ਉਹ ਚੁੱਪ ਹੁੰਦਾ ਸੀ ਨੂਰ ਕਿਤੇ ਜਾ ਕੇ। ਹੁਣ ਤਾਂ ਅਨਮੋਲ ਰਹਿ ਉੱਥੇ ਇਕੱਲਾ ਗਿਆ, ਹੁਣ ਨਾ ਉਹਦੀ ਸਾਈਡ ਤਾਈ ਜੀ ਨੇ ਲੈਣੀ ਨਾ ਤਾਇਆ ਜੀ ਨੇ ਲੈਣੀ ਆ। ਹੁਣ ਅਨਮੋ ਅਨਮੋਲ ਨੂੰ ਕੌਣ ਸੰਭੂਗਾ ਉੱਥੇ? ਮੈਂ ਹੁਣ ਮੈਨੂੰ ਪਤਾ ਅਨਮੋਲ ਵਿਚਾਰੇ ਦਾ ਉੱਥੇ ਕੀ ਹਾਲ ਹੁੰਦਾ ਹੋਣਾ। ਨੂਰ ਕਦੇ ਨਹੀਂ ਸੁਧਰ ਸਕਦਾ।
ਕਿਤੇ ਨਹੀਂ ਲੜਦੇ ਪੁੱਤ, ਹੈ ਤਾਂ ਸਕੇ ਭਰਾ ਹੀ ਆ ਨਾ। ਨਾਲੇ ਜੋ ਤੇਰੀ ਤਾਈ ਨੇ ਚਾਹਿਆ ਸੀ ਵੀ ਤੇਰੇ ਤੋਂ ਅਨਮੋਲ ਨੂੰ ਦੂਰ ਕਰਨਾ, ਹੋ ਤਾਂ ਗਿਆ, ਮਿਲ ਤਾਂ ਗਿਆ ਤੇਰੀ ਤਾਈ ਨੂੰ ਸਾਰਾ ਕੁਝ। ਜਿਹੜਾ ਮਕਾਨ ਚਾਹੁੰਦੀ ਸੀ ਉਹ ਮਿਲ ਗਿਆ, ਜਿਹੜੀਆਂ ਦੁਕਾਨਾਂ ਚਾਹੁੰਦੀ ਸੀ ਉਹ ਮਿਲ ਗਈਆਂ। ਹੁਣ ਹੁਣ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ ਵੀ ਨੂਰ ਉਹਨੂੰ ਕੁਛ ਕਹੂਗਾ। ਤਾਈ ਤੇਰੀ ਨੇ ਆਪੇ ਬਚਾ ਲੈਣਾ ਜੇ ਕਹੂਗਾ ਵੀ ਤਾਂ। ਤੂੰ ਐਵੇਂ ਬਹੁਤੀ ਟੈਨਸ਼ਨ ਨਾ ਲਿਆ ਕਰ।
ਉਹ ਮੰਮਾ, ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੋ ਸਕਦੀ ਤੇ ਨੂਰ ਨੇ ਉਦਾਂ ਹੀ ਕਦੇ ਨਹੀਂ ਸੁਧਰਨਾ ਉਹਨੇ। ਉਹ ਜਿਹੇ ਜਿਹੇ ਗੰਦੇ ਯਾਰਾਂ ਦੋਸਤਾਂ ਨਾਲ ਰਹਿੰਦਾ ਨਾ, ਮੈਨੂੰ ਪਤਾ। ਹਜੇ ਤਾਂ ਤੁਹਾਨੂੰ ਉਹਦੀਆਂ ਕਰਤੂਤਾਂ ਨਹੀਂ ਪਤਾ, ਜਿੱਦਣ ਮੈਂ ਉਹਦੇ ਭੇਦ ਖੁੱਲੇ ਨਾ ਉਦਣ ਪਤਾ ਲੱਗੂਗਾ।
ਲੈ ਦੱਸ ਪੁੱਤ, ਹੈ ਤਾਂ ਉਹ ਵੀ ਤੇਰਾ ਭਰਾ ਹੀ ਆ। ਜੇ ਉਹ ਕਿਤੇ ਮਾੜਾ ਚੰਗਾ ਕਹਿ ਵੀ ਦਿੰਦਾ ਨਾ ਮਾੜਾ ਮੋਟਾ ਤੇ ਕੋਈ ਗੱਲ ਨਹੀਂ, ਐਵੇਂ ਘਰ ਦੇ ਵਿੱਚ ਨਾ ਗੱਲ ਨਹੀਂ ਵਧਾਈ ਦੀ ਹੁੰਦੀ। ਨਿੱਕੀ ਨਿੱਕੀ ਗੱਲ ਤੋਂ ਨਾ ਐਡੇ ਐਡੇ ਵੱਡੇ ਝਗੜੇ ਸ਼ੁਰੂ ਹੋ ਜਾਂਦੇ ਆ। ਅੱਗੇ ਘੱਟ ਹੋਇਆ, ਘੱਟ ਖਲਾਰਾ ਪਿਆ ਘਰ ਦੇ ਵਿੱਚ। ਮੇਰੀ ਗੱਲ ਸੁਣ ਹੁਣ ਤੂੰ ਪੁੱਤ, ਹੁਣ ਨਾਲੇ ਜੋ ਮੈਂ ਕਿਹਾ ਨਾ ਤੈਨੂੰ, ਤੂੰ ਉਹ ਕਰ। ਪਾਪਾ ਇਕੱਲੇ ਆ ਆਫਿਸ ਦੇ ਵਿੱਚ, ਜਾ ਉਹਨਾਂ ਕੋਲ ਘੜੀ ਚਲ ਜਾ, ਪੁੱਛ ਕੀ ਕੋਈ ਕੰਮ ਹੈਗਾ ਵਾ, ਜਾ ਕੇ ਕਰਿਆ।
ਮੈਂ ਚਲੇ ਤਾਂ ਮੈਂ ਜਾਣਾ ਵਾਂ ਕੰਮ ਤੇ, ਪਰ ਜੇ ਹੁਣ ਮੈਨੂੰ ਪਤਾ ਲੱਗ ਗਿਆ ਨਾ ਨੂਰ ਨੇ ਉਹਦੇ ਨਾਲ ਬਦਸਲੂਕੀ ਕੀਤੀ ਆ, ਫਿਰ ਦੇਖਿਓ ਸਾਰੇ ਕਾਲਜ ਮੋਲੇ ਫੈਂਟੂਗਾ ਉਹਨੂੰ ਮੈਂ। ਮੈਂ ਨਹੀਂ ਪਰਵਾਹ ਕਰਨੀ ਕੋਈ ਉਹਦੀ।
ਵੇ ਠੰਡਾ ਰਿਹਾ ਕਰ। ਲੈ ਦੱਸ, ਇੱਕ ਇੰਨਾ ਗਰਮ ਆ, ਉੱਤੋਂ ਇਹਨੂੰ ਸਮਝਾਉਣਾ ਕਿੰਨਾ ਔਖਾ ਲੱਗਦਾ ਵਾ, ਪਰ ਹੋਇਆ ਤਾਂ ਗਲਤੀ ਆ।
ਕੀ ਹੋਇਆ ਤੈਨੂੰ? ਸਾਰੀ ਦਿਹਾੜੀ ਬੂਥਾ ਸੁੱਟ ਕੇ ਬੈਠਾ ਰਹਿਣਾ, ਜਦੋਂ ਦੇਖ ਲਓ ਤੇਰੀ ਬੂਥੀ ਏਦਾਂ ਹੀ ਰਹਿਣੀ ਹੈ। ਨਾ ਤੂੰ ਮੈਨੂੰ ਅੱਜ ਕਾਲਜ ਦਿਖਿਆ। ਆ ਮੂੰਹ ਜੇ ਕੀ ਮਾਰੀ ਜਾਂਦਾ ਮੇਰੇ ਅੱਗੇ? ਪੁੱਛਿਆ ਤੈਨੂੰ ਮੈਂ ਕੁਝ? ਜਵਾਬ ਦੇ ਮੈਨੂੰ। ਫੇਰ ਤਾਂ ਨਹੀਂ ਗਿਆ ਸੀ ਅੱਜ ਜੋਤ ਨਾਲ? ਓਏ, ਆ ਕਿਹੋ ਜਿਹਾ ਮੂੰਹ ਬਣਾਈ ਜਾਂਦਾ? ਆਕੜ ਕਿਹਦੇ ਅੱਗੇ ਦਿਖਾਣਾ ਵਾ? ਇੱਥੇ ਹੈ ਨਹੀਂ ਜੋਤ ਤੈਨੂੰ ਬਚਾਉਣ ਲਈ। ਧਿਆਨ ਰੱਖੀ ਮੇਰੀ ਆ ਗੱਲ ਦਾ।
ਤੈਨੂੰ ਕਿਸੇ ਨੇ ਬੁਲਾਇਆ? ਨਹੀਂ ਬੁਲਾਇਆ ਨਾ ਤੈਨੂੰ?
ਓਏ, ਆ ਤਿੰਗੜਬਾਜੀ ਕਿਉਂ ਕਰੀ ਜਾਂਦਾ? ਤੈਨੂੰ ਸਿੱਧਾ ਜਵਾਬ ਮੰਗਿਆ ਮੈਂ, ਉਹ ਦੇ ਮੈਨੂੰ। ਬੂਥਾ ਕਰ ਲਟਕਾਇਆ ਹੋਇਆ ਆਪਦਾ ਨੈਸ਼।
ਓਏ ਨੈਸ਼ ਕਿਹਨੂੰ ਕਿਹਾ? ਨੈਸ਼ ਨਾ ਤੂੰ ਹੀ ਹੋਏਗਾ। ਨਾਲੇ ਹੋਰ ਤੂੰ ਇੱਥੇ ਕੀ ਕਰਨ ਆਇਆ?
ਓਏ, ਤੂੰ ਕੌਣ ਹੁੰਦਾ ਮੈਨੂੰ ਪੁੱਛਣ ਵਾਲਾ ਇੱਥੇ ਕੀ ਕਰਨ ਆਇਆ ਮੈਂ? ਮੇਰਾ ਆਪਣਾ ਘਰ ਹੈ ਇਹ, ਇੱਥੇ ਮੈਨੂੰ ਕੋਈ ਨਹੀਂ ਪੁੱਛ ਸਕਦਾ ਕੁਝ ਵੀ।
ਓਏ ਤੇਰਾ ਘਰ ਆ ਨਾ, ਤੈਨੂੰ ਹੀ ਮੁਬਾਰਕ। ਨਾਲੇ ਨਾ ਇਹ ਘਰ ਨਹੀਂ ਹੈਗਾ, ਘਰ ਤਾਂ ਉਹ ਸੀ ਜਿੱਥੇ ਅਸੀਂ ਸਾਰੇ ਇਕੱਠੇ ਰਹਿੰਦੇ ਸੀ।
ਓਏ, ਤੈਨੂੰ ਮੈਂ ਪਿਆਰ ਨਾਲ ਸਮਝਾ ਰਿਹਾ, ਜੇ ਅੱਜ ਤੋਂ ਬਾਅਦ ਉਸ ਘਰ ਦਾ ਨਾਮ ਲਿੱਤਾ ਨਾ, ਇੱਥੋਂ ਹੀ ਥੱਪੜ ਆਊਗਾ।
ਹਾਂ ਹਾਂ, ਤੂੰ ਚੌੜ ਕਰਦਾ ਨਾ ਮੇਰੇ ਅੱਗੇ ਅੱਜ ਕਿ ਇੱਥੇ ਮੇਰਾ ਵੀਰਾ ਨਹੀਂ ਹੈਗਾ ਮੇਰੇ ਕੋਲੇ।
ਉਹ ਕਿਹੜਾ ਵੀਰਾ? ਇੱਥੇ ਨਹੀਂ ਆਂਦਾ ਉਹ।
ਉਹ ਕੋਈ ਗੱਲ ਨਹੀਂ, ਜੇ ਉਹ ਨਹੀਂ ਆਂਦਾ ਤਾਂ ਮੈਂ ਉਹਦੇ ਕੋਲ ਚੱਲ ਜਾਨਾ।
ਓਏ, ਤੈਨੂੰ ਹੁਣੇ ਸਮਝਾਇਆ ਮੈਂ, ਤੇਰੇ ਦਿਮਾਗ ਤੋਂ ਤਾਂ ਭੂਤ ਉਤਰਦਾ ਨਹੀਂ।
ਆਹੋ ਨਹੀਂ ਉਤਰਦਾ ਭੂਤ, ਜੇ ਉਹ ਹੁੰਦਾ ਨਾ ਉਹਨੇ ਆ ਦੇਖ ਕੇ ਤੇਰੇ ਚਾਰ ਚਪੇੜਾਂ ਲਾਣੀਆਂ ਸੀ।
ਆਹੋ, ਲਾਣੀਆਂ ਸੀ ਵੱਡੇ ਸੂਰਮੇ ਨੇ ਤੇ ਹੋਰ ਨਹੀਂ ਕੁਛ। ਲੜਾਈ ਹੋਏ ਤਾਂ ਕਮਰੇ ਦੇ ਅੰਦਰ ਵੜ ਜਾਂਦਾ ਵਾ।
ਉਹ ਕੌਣ ਵੜ ਜਾਂਦਾ ਕਮਰੇ ਦੇ ਵਿੱਚ? ਉਹ ਤਾਂ ਉਹਨੂੰ ਮੈਂ ਰੋਕਦਾ ਸੀ ਕਿਤੇ ਤੁਹਾਡੀ ਆਪਸ ਦੇ ਵਿੱਚ ਗੱਲ ਹੀ ਨਾ ਵੱਜੇ।
ਓਏ, ਗੱਲ ਤਾਂ ਹੁਣ ਵੱਧ ਗਈ ਆ। ਬਾਰ-ਬਾਰ ਮੇਰੇ ਅੱਗੇ ਉਹਦਾ ਨਾਮ ਨਾ ਲੈ, ਨਹੀਂ ਤੇਰੇ ਇਹੋ ਜਿਹੇ ਥੱਪੜ ਪੈਣਗੇ ਨਾ, ਤੈਨੂੰ ਸਾਰੀ ਜ਼ਿੰਦਗੀ ਯਾਦ ਰੱਖਣਗੇ।
ਹਾਏ ਹਾਏ, ਕਿਵੇਂ ਇੱਕ ਦੂਜੇ ਦੇ ਗਲੇ ਫੜੇ ਹੋਏ ਆ। ਉਹ ਗੱਲ ਕੀ ਹੋਈ ਆ? ਕਿਉਂ ਲੜੀ ਜਾਂਦੇ ਹੋ? ਦੱਸੋ ਤਾਂ ਸਹੀ ਮੈਨੂੰ।
ਆਹ ਦੇਖ ਲਓ, ਕਹਿੰਦਾ ਜੇ ਜੋਤ ਇੱਧਰ ਨਹੀਂ ਆ ਸਕਦਾ ਨਾ, ਤਾਂ ਮੈਂ ਜੋਤ ਕੋਲ ਚੱਲ ਜਾਨਾ।
ਅਨਮੋਲ, ਮੈਂ ਤੈਨੂੰ ਚੰਗਾ ਭਲਾ ਉੱਧਰ ਸਮਝਾ ਕੇ ਆਈ ਸੀ, ਤੈਨੂੰ ਸਮਝ ਨੀ ਲੱਗਦੀ? ਫੇਰ ਤੂੰ ਮੈਨੂੰ ਹੱਥ ਚੱਕਣ ਤੇ ਮਜਬੂਰ ਕਰੇਗਾ।
ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਸਮਝਾ ਲਓ, ਨਹੀਂ ਫਿਰ ਮੇਰਾ ਸਮਝਾਇਆ ਤੇ ਪੱਲੇ ਨਹੀਂ ਪੈਣਾ ਚੱਜ ਨਾਲ।
ਜਾਊਂਗਾ ਮੈਂ ਤਾਂ ਜਾਊਂਗਾ, ਤੂੰ ਮੈਨੂੰ ਰੋਕ ਕੇ ਦਿਖਾ। ਤੂੰ ਹੁੰਦਾ ਕੌਣ ਹੈ ਮੈਨੂੰ ਰੋਕਣ ਵਾਲਾ?
ਤੂੰ ਨਾ ਇੱਕ ਪੈਰ ਮੈਨੂੰ ਪੱਟ ਕੇ ਦਿਖਾ, ਤੇਰੀਆਂ ਮੈਂ ਲੱਤਾਂ ਨਾ ਤੋੜ ਦੂੰ। ਚੱਲ ਇੱਧਰ ਜਾ ਕੇ ਬੈ।
ਮੈਂ ਤਾਂ ਜਾਊਂਗਾ, ਤੁਸੀਂ ਦੇਖ ਲਿਓ।
ਦੇਖਦੀ ਆ ਮੈਂ ਕਿਵੇਂ ਜਾਨਾ ਤੂੰ, ਬਹੁਤਾ ਹੀ ਸਿਰੇ ਚੜੀ ਜਾਨਾ ਪਿਆ। ਜੇ ਮੈਂ ਕਹਿੰਦੀ ਚੱਲ ਛੱਡ ਛੱਡ, ਤੇਰਾ ਕੁਛ ਕਰਨਾ ਪੈਣਾ ਵਾ। ਤੂੰ ਦੇਖ ਹੁਣ ਕੀ ਕਰਨਾ, ਨਹੀਂ ਤੇ ਮੈਂ ਤਾਂ ਫਿਰ ਤੈਨੂੰ ਪਤਾ ਹੀ ਆ, ਇੰਨੀਆਂ ਲਗਾਣੀਆਂ ਇੰਨੀਆਂ ਲਗਾਣੀਆਂ ਨਾ ਤੇ ਮੈਂ ਮੂੰਹ ਤੋੜ ਦੇਣਾ ਫੜ ਕੇ ਲਾ। ਜੇ ਤੇਰੇ ਕੋ ਕਾਬੂ ਹੁੰਦਾ ਤਾਂ ਕਰ ਲੈ ਇਹਨੂੰ।
ਤੁਸੀਂ ਤਾਂ ਕੁਝ ਵੀ ਨਹੀਂ ਲਾਣੀਆਂ, ਮੇਰੇ ਤੋਂ ਵੱਧ ਘਾਟਾ ਕਰਾ ਲਿਆ ਇਹਨੇ ਆਪਣਾ। ਪਿਆਰ ਨਾਲ ਇਹਨੂੰ ਤਿੰਨ ਵਾਰੀ ਕਹਤਾ ਜੋਤ ਦਾ ਨਾਮ ਮੇਰੇ ਮੂਹਰੇ ਨਾ ਲੈ, ਫਿਰ ਜੋਤ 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 ਕਰਨ ਲੱਗ ਜਾਂਦਾ ਵਾ।
ਤੰਗ ਆ ਗਈ ਆ ਮੈਂ ਤਾਂ, ਤੰਗ ਆ ਗਈ ਆ।
ਸਹੁੰ ਲੱਗੇ ਜੇ ਮੇਰਾ ਭਰਾ ਨਾ ਹੁੰਦਾ ਨਾ, ਅੱਜ ਤੇ ਹੱਥ ਚੱਕ ਦੇਣਾ ਸੀ ਮੈਂ।
ਨੂਰ ਪੁੱਤ, ਤੂੰ ਬਹਿ ਜਰਾ ਇੱਥੇ। ਮੈਂ ਨਾ ਤੈਨੂੰ ਵੀ ਇਹ ਗੱਲ ਕਹਿਣੀ ਸੀ, ਥੋੜਾ ਠੰਡਾ ਰਹਿ ਤੇ ਮੈਨੂੰ ਵੀ ਨਾ ਠੰਡੀ ਰਹਿਣਾ ਪੈਣਾ ਵਾ। ਇਹਨੂੰ ਨਾ ਪਿਆਰ ਨਾਲ ਸਮਝਾਉਣਾ ਪੈਣਾ ਵਾ। ਜੇ ਆਪਾਂ ਇਹਨਾਂ ਜ਼ੋਰ ਜ਼ਬਰਦਸਤੀ ਕਰਾਂਗੇ ਨਾ ਜਾਂ ਗੁੱਸਾ ਕਰਾਂਗੇ, ਇਹਦਾ ਝੁਕਾਅ ਉਧਰ ਹੋਰ ਵੱਧ ਜਾਣਾ। ਇਹਨੇ ਪਿਆਰ ਨਾਲ ਹੀ ਕਾਬੂ ਆਉਣਾ। ਥੋੜਾ ਜਿਹਾ ਪੁੱਤ ਪਿਆਰ ਨਾਲ ਕੰਮ ਲੈ ਤੂੰ।
ਉਹ ਪਿਆਰ ਪਿਊਰ ਦੀ ਗੱਲ ਤੁਸੀਂ ਛੱਡੋ। ਆ ਸਮੈਸਟਰ ਨਾ ਕਾਲਜ ਦਾ ਖਤਮ ਹੋਣ ਵਾਲਾ ਵਾ। ਇਹਦਾ ਕਾਲਜ ਬਦਲੋ ਤੇ ਕਿਸੇ ਹੋਰ ਕਾਲਜ ਪਾਓ ਇਹਨੂੰ। ਇਹਦਾ ਕੋਈ ਭਰੋਸਾ ਨਹੀਂ, ਉੱਥੇ ਜੋਤ ਨਾਲ ਰਲ ਕੇ ਘਰੇ ਚੱਲ ਜਾਵੇ ਉਹਨਾਂ ਦੇ।
ਪੁੱਤ, ਆਪਾਂ ਨਵੇਂ ਨਵੇਂ ਇਸ ਮਹੱਲੇ 'ਚ ਆਏ ਆ, ਤਾਂ ਮੈਂ ਤੈਨੂੰ ਕਹਿੰਨੀ ਆ ਥੋੜਾ ਸੰਜਮ ਨਾਲ ਬੋਲ। ਤੂੰ ਕੀ ਸੋਚਦਾ, ਘਰ ਦੀਆਂ ਗੱਲਾਂ ਬਾਹਰ ਨਹੀਂ ਜਾਂਦੇ ਆ? ਲੋਕੀ ਕਹੋਗੇ ਇਹਨਾਂ ਦਾ ਹੀ ਕਸੂਰ ਹੋਣਾ, ਤਾਂ ਹੀ ਇਹ ਅੱਡ ਹੋਏ ਨੇ।
ਉਹ ਲੋਕਾਂ ਦੀ ਪਰਵਾਹ ਨਾ ਮੈਂ ਨਹੀਂ ਕਰਦਾ, ਠੀਕ ਆ? ਇਹ ਹੈਗਾ ਵਾ ਛਿੱਤਰਾਂ ਦਾ ਯਾਰ। ਤੁਸੀਂ ਇਹਨੂੰ ਪਿਆਰ ਨਾਲ ਸਮਝਾ ਸਕਦੇ ਹੋ, ਸਮਝਾ ਲਓ, ਨਹੀਂ ਫਿਰ ਜੇ ਮੈਂ ਆਪਣੀ ਆਈ ਤੇ ਆ ਗਿਆ, ਮੁੜ ਕੇ ਮੈਨੂੰ ਨਾ ਕਿ ਉਹ ਵਾਧਾ ਘਾਟਾ ਕਰਤਾ ਇਹਦਾ।
ਮੇਰੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ? ਮੈਂ ਤੇ ਆਈ ਸੀ ਵੀ ਇੱਥੇ ਸੁੱਖ ਸ਼ਾਂਤੀ ਨਾਲ ਰਵਾਂਗੇ, ਇੱਥੇ ਤਾਂ ਕੁਝ ਹੋਰ ਹੀ ਬਣੀ ਜਾਂਦਾ। ਬੱਚਿਆਂ ਦੀ ਆਪਸ 'ਚ ਬਣਦੀ ਹੀ ਨਹੀਂ ਪਈ। ਸਮਝ ਨਹੀਂ ਆਉਂਦੀ ਮੈਂ ਇਹਨਾਂ ਨੂੰ ਇੱਕ ਕਰਨ ਵਾਸਤੇ ਕੀ ਕਰਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਦੇਖ ਲਿਆ ਐਪੀਸੋਡ? ਕਿੱਦਾਂ ਲੱਗਿਆ ਅੱਜ ਦਾ ਐਪੀਸੋਡ? ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਨਾ ਸਾਡਾ ਹੌਸਲਾ ਵੱਧਦਾ। ਇੱਕ ਪੰਦਰਾਂ ਤੋਂ ਸਤਾਰਾਂ ਮਿੰਟ ਦੀ ਵੀਡੀਓ ਬਣਾਉਣ 'ਚ ਕਿੰਨੀ ਮਿਹਨਤ ਹੁੰਦੀ ਆ, ਕਿੰਨਾ ਟਾਈਮ ਲੱਗਦਾ, ਉਹ ਸਾਨੂੰ ਪਤਾ ਹੈ ਔਰ ਤੁਹਾਨੂੰ ਵੀ।
ਤੇ ਤਾਂ ਹੂੰ ਤੁਹਾਡਾ ਇੱਕ ਇੱਕ ਕਮੈਂਟ ਸਾਨੂੰ ਬੂਸਟ ਕਰਦਾ, ਸਾਡੇ ਆਰਟਿਸਟ ਜਿਹੜੇ ਆ ਉਹਨਾਂ ਦਾ ਹੌਸਲਾ ਵੱਧਦਾ ਤੇ ਅੱਗੋਂ ਹੋਰ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਬਿਲਕੁਲ ਬਿਲਕੁਲ।
ਸਾ
ਜਦੋਂ ਕੋਈ ਕਮੈਂਟ ਕਰਦਾ ਤੇ ਆਪਣੇ ਆਪ ਨੂੰ ਹੋਰ ਹੁੰਦਾ ਕਿ ਇਸ ਤੋਂ ਵੀ ਵਧੀਆ ਕਰੇ, ਇਸ ਤੋਂ ਵੀ ਵਧੀਆ ਕਰੀਏ।
ਹੂੰ।
ਤੇ ਇਸ ਕਰਕੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।